ਕਣਕ ਦਾ ਸੀਜ਼ਨ ਹੈ ਜੀ ਤੇ ਕਣਕ ਬਾਨਾਂ ਦੇ ਵਿੱਚ ਖੜੀ ਹੈ ਇਸ ਟਾਈਮ, ਘਰਾਂ 'ਚ ਹਲੇ ਜਾਣ ਨਹੀਂ ਲੱਗੀ, ਕਪੈਨ ਵਾਲੀ ਚੱਲੀ ਨਹੀਂ, ਚੱਲ ਵੀ ਜਾਣੀ ਹੈ ਇੱਕ ਅੱਧੇ ਦਿਨ 'ਚ ਤੇ ਕਿਤੇ ਕਿਤੇ ਚੱਲ ਵੀ ਗਈ ਹੋਣੀ।
ਹਾਂਜੀ।
ਤੇ ਆਪਾਂ ਜੀ ਖੜੀ ਕਣਕ ਦਾ ਅੰਦਾਜ਼ਾ ਕਿਵੇਂ ਲਾ ਸਕਦੇ ਹਾਂ ਵੀ ਇਹ ਕਿੰਨੇ ਮਣੀ ਆਪਣੀ ਫਸਲ ਪੈ ਜਾਊਗੀ?
ਐ ਪਈ ਵੱਢਣ ਤੋਂ ਪਹਿਲਾਂ ਹੀ ਪਤਾ ਲੱਗ ਜੂ ਆਪਾਂ ਨੂੰ
ਠੀਕ ਹੈ।
ਵੱਢਣ ਤੋਂ ਪਹਿਲਾਂ ਆਪਾਂ ਪਤਾ ਲਗਾ ਸਕਦੇ ਹਾਂ ਜੀ ਵੀ ਕਣਕ।
ਵੀ ਕਿੰਨੇ ਮਣ ਹੋਊਗੀ।
ਹਾਂ, ਇਹ ਬਜ਼ੁਰਗ ਬਜ਼ੁਰਗਾਂ ਦੇ ਤਜਰਬੇ ਹੈ ਜੀ।
ਪੱਕਾ ਤਰੀਕਾ ਇਹ?
ਮੈਂ ਵੀ ਅੱਜ ਵੀ ਕਾਫੀ ਬੰਦਿਆਂ ਤੋਂ ਮੈਂ ਇਹਦੇ ਬਾਰੇ ਨੌਲੇਜ ਇਕੱਠੀ ਕਰੀ, ਠੀਕ ਹੈ, ਤੇ ਉਹ ਤਜਰਬਾ ਕਰਨ ਆਪਾਂ ਵੀ ਖੇਤ 'ਚ ਆਏ ਹਾਂ। ਤੁਸੀਂ ਵੀ ਆਪਦੀ ਕਣਕ ਦਾ ਅੰਦਾਜ਼ਾ ਲਾ ਸਕਦੇ ਹੋ ਤੇ ਕਿਸੇ ਨੂੰ ਦੱਸ ਵੀ ਸਕਦੇ ਹੋ ਵੀ ਸ਼ਰਤ ਲਾ ਕੇ ਵੀ ਭਾਈ ਤੇਰੇ ਖੇਤ 'ਚੋਂ ਇੰਨੀ ਨਿਕਲੂਗੀ, ਇੱਕ ਦੋ ਮਣ ਉੱਤੇ ਥੱਲੇ ਹੋ ਸਕਦਾ, ਬਾਹਲਾ ਫਰਕ ਨਹੀਂ ਪੈਂਦਾ।
ਲੈ ਦੱਸੋ ਜੀ ਫਿਰ ਕਰੋ ਕੀ ਤਰੀਕਾ ਹੈ?
ਠੀਕ ਹੈ ਜੀ। ਇਹਦਾ ਸਭ ਤੋਂ ਵੱਡਾ ਤਜਰਬਾ ਕੀ ਹੈ ਜੀ, ਤੁਸੀਂ ਇੱਕ ਬੱਲੀ ਤੋੜਨੀ ਹੈ ਖੇਤ ਦੇ ਵਿੱਚੋਂ।
ਮੈਂ ਉਧਰੋਂ ਲਿਆਵਾਂ
ਹੁਣ
ਠੀਕ ਹੈ,
ਤੋੜ
ਜਿਵੇਂ ਇਹ ਨਹੀਂ ਹੈਗਾ ਜੀ, ਦੇਖੋ ਆਹ ਆਹ ਦੇਖੋ, ਆਹ ਬੱਲੀਆਂ ਖਾਧੀਆਂ ਹੋਈਆਂ ਨੇ, ਇਹ ਨਹੀਂ ਤੋੜਨੀਆਂ ਕਿਤੇ ਤੁਸੀਂ ਆਹ ਅੱਧੀ ਬੱਲੀ ਤੋੜ ਲਓ, ਇਹ ਚਰਿਆ ਹੋਇਆ ਕਿਸੇ ਨੇ ਪਹਿਲਾਂ ਪਸ਼ੂ ਨੇ।
ਤੋੜ ਲਿਆਓ ਤੁਸੀਂ ਵਧੀਆ ਬੱਲੀ। ਹੂੰ। ਠੀਕ ਹੈ।
ਤੁਸੀਂ ਵਿੱਚੋਂ ਜੇ ਬੱਲੀ ਤੋੜਨੀ ਇੱਕ, ਤੂੰ ਬਾਈ ਉਹ ਪਰਲੇ ਵਾਹਣ ਚੋਂ ਲੈ ਕੇ ਆ ਇੱਕ
ਠੀਕ ਹੈ, ਕੋਈ ਵਧੀਆ ਕੋਈ ਵਧੀਆ ਬੱਲੀ ਤੇ ਸ਼ਰਮਾ ਜੀ ਉਧਰੋਂ ਕੋਈ ਵਧੀਆ ਬੱਲੀ ਲਿਆਉਣਗੇ ਦੇਖ ਕੇ।
ਵੜ ਗਏ ਜੀ। ਆਹ ਵਾਹਣ ਦੇ ਵਿੱਚੋਂ ਆਪਾਂ ਨੇ ਆਹ ਬੱਲੀ ਤੋੜ ਲਈ।
ਠੀਕ ਹੈ, ਇੱਕ ਬੱਲੀ ਤੋੜ ਲਈ।
ਜ਼ਰੂਰੀ ਨਹੀਂ ਹੈਗਾ ਕੋਈ ਜ਼ਿਆਦਾ ਵਧੀਆ ਬੱਲੀ ਤੋੜਨੀ ਹੈ, ਵਿਚਾਲੜੇ ਜੇ ਮੇਲ ਦੀ, ਨਾ ਵੱਡੀ ਹੋਵੇ ਨਾ ਛੋਟੀ ਹੋਵੇ।
ਠੀਕ ਹੈ। ਹਾਂ।
ਠੀਕ ਹੈ ਜੀ। ਲੈ ਸ਼ਰਮਾ ਮਾੜਾ ਜਿਹਾ ਦੱਸ, ਮੈਂ ਤੁਹਾਨੂੰ ਦੱਸ ਦਾਂ। ਉਸ ਤੋਂ ਬਾਅਦ ਜੀ ਇਹ ਕਟਿੰਗ ਕਰ ਲਈਏ।
ਲਿਆਓ ਸ਼ਰਮਾ ਜੀ ਤੁਸੀਂ ਵੀ ਆਪਦੀ ਬੱਲੀ।
ਬਾਹਰ ਆ ਜਾ ਬਾਈ ਮਾੜਾ ਜਿਹਾ, ਮਾੜਾ ਜਿਹਾ ਬਾਹਰ ਆ ਜਾ।
ਆ ਜਾਓ ਜੀ।
ਲਓ ਜੀ, ਆਹ ਬੱਲੀ ਤੋੜਨੀ ਹੈ, ਪਰਨਾ ਕਰੀ ਬਾਈ ਮਾੜਾ ਜਿਹਾ ਸ਼ਰਮਾ ਜੀ। ਉਸ ਤੋਂ ਬਾਅਦ ਇਹਨੂੰ ਜੀ ਆਪਾਂ ਨੇ ਖਦੇੜ ਲੈਣਾ ਐ ਪੂਰਾ,
ਠੀਕ ਹੈ। ਦੂਜੇ ਸ਼ਰ ਹੱਥ 'ਚ ਕਰ ਲਓ ਜੀ ਤੁਸੀਂ ਮਾੜਾ
ਮੈਂ ਤਾਂ ਹੱਥ ਜੀ ਕਰ ਲਾਂ।
ਹੱਥ ਹੀ ਕਰ ਲਓ, ਦਾਣਾ ਬਾਈ ਡੇਗਣ ਨਾ ਦੇਈ ਥੱਲੇ।
ਜਿਹਾ ਆਈਡੀਆ ਜਿਹਾ ਹੋ ਜਾਊਗਾ ਆਪਾਂ ਨੂੰ। ਦਾਣਾ ਨਾ ਡਿੱਗਣ ਦਈਓ ਬਸ।
ਠੀਕ ਹੈ ਜੀ। ਲਓ ਜੀ, ਆਪਾਂ ਸਾਰੇ ਸਾਰੇ ਫੂਸ ਕੱਢ ਦਿੰਨੇ ਜੀ, ਡਰੋ ਨਾ ਤੁਸੀਂ, ਇੱਕ ਮਿੰਟ ਦਾ ਟਾਈਮ ਦਿਓ ਸਾਨੂੰ।
ਕੱਢ ਦੋ ਇਹਦੇ ਫੂਸ ਜੀ। ਲਓ ਜੀ, ਅੱਜ ਤੁਹਾਨੂੰ ਖੜੀ ਕਣਕ ਦੀ ਪਤਾ ਲੱਗ ਜੂਗਾ ਵੀ ਕਿੰਨੇ ਮਣ ਨਿਕਲੂਗੀ।
ਖੜੀ ਕਣਕ ਤੋਂ ਜੱਜਮੈਂਟ ਆਪਾਂ ਕਿਵੇਂ ਲਾ ਸਕਦੇ ਹਾਂ ਵੀ ਕਿੰਨੇ ਮਣ ਨਿਕਲੂਗੀ। ਇੱਕ ਵੀ ਦਾਣਾ ਥੱਲੇ ਨਹੀਂ ਡੇਗਣ ਦੇਣਾ ਜੀ ਤੁਸੀਂ, ਇਹ ਗੱਲ ਦਾ ਖਾਸ ਖਿਆਲ ਰੱਖਣਾ। ਠੀਕ ਹੈ ਜੀ। ਇੱਕ ਬੱਲੀ ਆਪਾਂ ਨੇ ਸਿੱਧੀ ਕਰ ਲੈਣੀ ਹੈ ਲਿਆ ਕੇ। ਠੀਕ ਹੈ ਜੀ।
ਤੇ ਹੁਣ ਇਹ ਚੀਜ਼ ਨਾ ਕਹੀਓ ਵੀ ਬੱਲੀਆਂ ਛੋਟੀਆਂ ਵੱਡੀਆਂ ਹੁੰਦੀਆਂ ਨੇ, ਉਹਦਾ ਵੀ ਇਲਾਜ ਦੱਸਾਂਗੇ ਤੁਹਾਨੂੰ ਵੀ ਕੀ ਹੈ।
ਉਹ ਵੀ ਤੁਹਾਨੂੰ ਹਾਂ ਦੱਸਦੇ ਆ ਵੀ ਵੱਡੀ ਛੋਟੀ ਦਾ ਕੀ ਕਾਰਨ ਹੈ। ਠੀਕ ਹੈ, ਜ਼ਰੂਰੀ ਨਹੀਂ ਹੁੰਦਾ ਵੀ ਸਾਰੀਆਂ ਪੰਜੇ ਉਂਗਲਾਂ ਬਰਾਬਰ ਹੋਣ, ਇਹ ਵੱਡੀਆਂ ਛੋਟੀਆਂ ਵੀ ਹੋ ਸਕਦੀਆਂ ਨੇ। ਲਓ ਜੀ, ਆਪਾਂ ਇਹਨੂੰ ਪੂਰਾ ਉਹ ਕਰਤਾ ਜੀ, ਮਸਲ ਲਿਆ, ਕੱਲਾ ਕੱਲਾ ਦਾਣਾ ਕੱਢ ਲਿਆ ਇਹਦਾ ਆਪਾਂ ਨੇ, ਮੋਟੇ ਤੋਂ ਮੋਟਾ ਤੇ ਪਤਲੇ ਤੋਂ ਪਤਲਾ ਸਾਰੇ ਦਾਣੇ ਇਹਦੇ ਕੱਢ ਲੈਣੇ ਨੇ ਜੀ ਆਪਾਂ ਨੇ।
ਕਰੋ ਜੀ, ਕਰੋ ਜੀ, ਕਰੋ ਛੇਤੀ ਛੇਤੀ ਕਰੋ। ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇਹਨੂੰ ਹੱਥ ਤੇ ਰੱਖ ਲੈਣਾ ਜੀ,
ਹੁਣ ਇਹਨੂੰ ਮਾੜਾ ਫੂਕ ਮਾਰ ਕੇ ਡਾ ਦਿਓ ਮਾੜਾ ਜਿਹਾ।
ਲੈ ਮੇਰਾ ਵੀ ਕਰਾਈ ਬਈ ਆ, ਲੈ
ਕਰਾਓ ਜੀ।
ਫੂਕ ਮਾਰ ਲੈਣੀ ਹੈ ਜੀ।
ਮੇਰਾ ਵੀ ਕਰਾ ਦੋ ਜੀ।
ਆਹ ਦੇਖੋ ਜੀ, ਆਪਾਂ ਫੂਕ ਮਾਰ ਕੇ ਡਾ ਲਿਆ ਜੀ, ਦਾਣੇ ਆਪਾਂ ਕੱਢ ਲਏ। ਠੀਕ ਹੈ ਜੀ।
ਠੀਕ ਹੈ ਜੀ।
ਤੇ ਤੁਸੀਂ ਇਹ ਨਹੀਂ ਹੈਗਾ ਵੀ ਇਹ ਵੱਢਣ ਤੋਂ ਬਾਅਦ ਹੀ ਪਤਾ ਲੱਗੂਗਾ, ਇਹਦੀ ਜੱਜਮੈਂਟ ਤੁਸੀਂ ਵਾਹਣ ਦੇ ਮੁਤਾਬਕ ਵੀ ਲਾ ਸਕਦੇ ਹੋ ਵੀ ਤੁਹਾਡੀ ਆਹ ਜ਼ਮੀਨ ਦਾ ਕੀ ਫਰਕ ਹੈ, ਪਰਲੀ ਜ਼ਮੀਨ ਦਾ ਕੀ ਫਰਕ ਹੈ, ਵੱਖ-ਵੱਖ ਖੇਤਾਂ ਦੇ ਵਿੱਚੋਂ।
ਠੀਕ ਹੈ। ਠੀਕ ਹੈ।
ਠੀਕ ਹੈ, ਦੋ ਤਿੰਨ ਤੇ ਤਾਂ ਜ਼ਰੂਰ ਪਰਖ ਪਰਖ ਕੇ ਦੇਖਿਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਇਹਦੇ ਦਾਣੇ ਗਿਣਨੇ ਨੇ, ਕੱਲੇ ਕੱਲੇ ਦਾਣਿਆਂ ਦੀ ਗਿਣਤੀ ਕਰਨੀ ਹੈ ਜੀ।
ਗਿਣਤੀ ਕਰਨੀ ਹੈ ਦਾਣਿਆਂ ਦੀ।
ਬਜ਼ੁਰਗ ਪਹਿਲਾਂ ਖੜੀ ਫਸਲ ਦਾ ਅੰਦਾਜ਼ਾ ਲਾ ਦਿੰਦੇ ਸੀ ਵੀ ਕਿੰਨੀ ਹੈ। ਲਓ ਜੀ, ਆਪਾਂ ਇਹਦਾ ਅੰਦਾਜ਼ਾ ਲਾ ਕੇ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿੰਨੀ ਹੈ।
ਲੈ ਤੁਸੀਂ ਵੀ ਕਰੋ ਸ਼ਰ ਸ਼ਰਮਾ ਜੀ ਦਵਾ ਦਵ ਕਰਾਂ ਗਿਣਤੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਤੁਸੀਂ ਵੀ ਕਰੋ। ਕਰੋ ਸ਼ਰਮਾ ਜੀ ਛੇਤੀ ਮਾੜਾ ਜਿਹਾ।
ਕਰਦੇ ਆ ਜੀ, ਕਰਦੇ ਕਰਦੇ।
ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਇੱਕ ਡਿੱਗਿਆ ਜੀ ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਅਠਾਹਠ, ਉਣਹੱਤਰ, ਸੱਤਰ ਤੇ ਇਕਹੱਤਰ।
ਇਕਹੱਤਰ ਦਾਣੇ ਨੇ।
ਇਕਹੱਤਰ ਦਾਣੇ ਨੇ ਜੀ।
ਹੁਣ ਕਈ ਵਾਰੀ ਬੱਲੀ ਛੋਟੀਆਂ ਵੱਡੀਆਂ ਵੀ ਨੇ ਵਿੱਚ।
ਤੁਸੀਂ ਹੁਣ ਬੱਲੀਆਂ ਛੋਟੀਆਂ ਵੱਡੀਆਂ ਵੀ ਹੁੰਦੀਆਂ ਨੇ ਜੀ। ਹੁਣ ਇਹਦੇ ਵਿੱਚੋਂ ਆਪਾਂ ਨੂੰ ਇਕਹੱਤਰ ਨਿਕਲੇ ਨੇ ਜੀ।
ਠੀਕ ਹੈ।
ਇਕਹੱਤਰ ਦੇ ਵਿੱਚੋਂ ਜੀ ਤੁਸੀਂ ਵੱਡੀ ਛੋਟੀ ਦਾ ਆਪਾਂ ਵੱਡੀ ਬੱਲੀ ਤੋੜੀ ਹੈ, ਤੁਸੀਂ ਸੱਠ ਦਾ ਗੇੜ ਕਰ ਲਓ ਜੀ ਵੀ ਇੱਕ ਬੱਲੀ ਚੋਂ ਸੱਠ ਦਾਣੇ ਨਿਕਲਦੇ ਨੇ ਜੀ, ਐਸਟੀਮੇਟ।
ਹੂੰ। ਠੀਕ ਹੈ, ਐਸਟੀਮੇਟ ਇਹ। ਠੀਕ ਹੈ।
ਠੀਕ ਹੈ, ਦਸ ਕੁ ਦਾਣੇ ਘਟਾ ਲੈਣਾ, ਵੱਧ ਨਾ ਘੱਟ।
ਹੂੰ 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 ਹੂੰ
ਠੀਕ ਹੈ, ਸੱਠ ਦਾ ਹੋ ਗਿਆ ਜੀ। ਸੱਠ ਤੋਂ ਲੈ ਕੇ ਜੀ ਹੁਣ ਤੁਸੀਂ ਜਿੰਨੇ ਜਿਵੇਂ ਸੱਠ ਦਾਣੇ ਆਏ ਨੇ, ਸੱਠ ਦੇ ਬਾਅਦ ਤੁਸੀਂ ਉਹਦੇ ਵਿੱਚ ਵਿੱਚ ਮਿਣਤੀ ਕਰ ਲੈਣੀ ਹੈ ਜੀ।
ਹੂੰ
ਇਹ ਕਣਕ ਹੈ ਜਿਹੜੀ ਜੀ ਪੰਜਾਹ ਤੋਂ ਪਚਵੰਜਾ ਮਣੀ ਪਊਗੀ ਜੀ।
ਹੂੰ। ਠੀਕ ਹੈ, ਪੰਜਾਹ ਤੋਂ ਪਚਾਸ ਤੁਹਾਡੇ
ਹਾਂਜੀ, ਜੇ ਸੱਠ ਦਾਣੇ ਨਿਕਲਦੇ ਨੇ।
ਸਾਡੇ ਪੈਂਹਠ ਨੇ ਜੀ।
ਪੈਂਹਠ ਨੇ ਜੀ ਬਾਅਦ ਚੋਂ।
ਪੈਂਹਠ ਨੇ। ਆ ਆ ਆ ਬਾਨ ਦੀ ਕਣਕ ਹੈ ਜੀ।
ਹਾਂਜੀ ਹਾਂਜੀ, ਇਹ ਪੰਤਾਲੀ ਤੋਂ ਪਚਵੰਜਾ ਦੇ ਵਿੱਚ ਪੈ ਜੂਗੀ ਜੀ। ਠੀਕ ਹੈ ਜੀ, ਉਹ 'ਚ ਹੁਣ ਪੰਜ ਚਾਰ ਦਾ ਇੱਧਰ ਵੀ ਹੋ ਸਕਦੀ ਹੈ, ਇੱਧਰ ਵੀ ਹੋ ਸਕਦੀ ਹੈ, ਪਰ ਤੁਹਾਡੀ ਇਹ ਜੱਜਮੈਂਟ ਹੈ।
ਠੀਕ ਹੈ। ਤੇ ਬਾਕੀ ਇਹ ਚੀਜ਼
ਜੱਜਮੈਂਟ ਵੀ ਆਪਾਂ ਇੰਨੇ ਕੱਢਾਂ।
ਹਾਂ
ਹੁੰਦੀ ਹੈ ਜੀ, ਕਈ ਵਾਰੀ ਦਾਣੇ ਸੁੱਕੇ ਕਿਸੇ ਕਿਸੇ ਕਣਕ ਦੇ, ਮੰਨ ਕੇ ਚੱਲੋ ਵੀ ਬਾਹਲੀ ਬਾਹਲੀ ਮਰ ਜਾਂਦੀ ਹੈ ਕਣਕ, ਉਹ ਤਰੀਕੇ ਨਾਲ ਹੁੰਦੀ ਹੈ।
ਹਾਂ, ਨਹੀਂ ਬਾਈ, ਇਹ ਇੰਨੀ ਤਾਂ ਨਿਕਲਦੀ ਹੋਆ, ਅਸੀਂ ਤਾਂ ਦੇਖਦੇ ਆਏ ਹਾਂ।
ਕਈ ਵਾਰੀ ਮੋਟਾ ਵਧੀਆ ਦਾਣਾ ਹੁੰਦਾ, ਪਰ ਉੱਨੀ ਇੱਕੀ ਦਾ ਫਰਕ ਹੀ ਪੈਂਦਾ। ਹਾਂ, ਉੱਨੀ ਇੱਕੀ ਦਾ ਫਰਕ ਹੁੰਦਾ।
ਠੀਕ ਹੈ, ਅੱਜ ਵੀ ਮੈਂ ਕਈ ਬੰਦਿਆਂ ਦੀ ਰਾਏ ਲੈਤੀ ਹੈ, ਮੈਂ ਕੈਮਰੇ ਤੇ ਆਉਣ ਨੂੰ ਵੀ ਪੁੱਛਿਆ ਕਈਆਂ ਨੂੰ, ਉਹ ਕਹਿੰਦੇ ਵੀ ਅਸੀਂ ਕੈਮਰੇ ਤੇ ਨਹੀਂ ਆ ਸਕਦੇ, ਪਰ ਇਹ ਜੱਜਮੈਂਟ ਸਾਡੀ ਸਹੀ ਹੈ।
ਚਾਰ ਤੇ ਜੇ ਤੁਹਾਡੇ ਕੋਲੇ ਕੋਈ ਹੋਰ ਟ੍ਰਿਕ ਹੈਗੀ ਹੈ ਜੀ, ਤਾਂ ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਇਹ ਤਰੀਕਾ ਕਿੰਨਾ ਕੁ ਸਹੀ ਹੈ ਤੇ ਕੋਈ ਹੋਰ ਤਰੀਕਾ ਹੈਗਾ ਜਾਂ ਨਹੀਂ ਹੈਗਾ ਇਹਦਾ।
ਹਾਂ, ਇਹ ਗਿਣਦੇ ਪਤਾ ਕਿਹੜੇ ਬੰਦੇ ਹੁੰਦੇ ਨੇ? ਬੇਸਬਰੇ ਜਿਹੇ ਬੰਦੇ ਗਿਣਦੇ ਹੁੰਦੇ ਨੇ, ਜਿਹਨੂੰ ਐਂ ਜੇ ਹੁੰਦਾ ਵੀ ਛੇਤੀ ਛੇਤੀ ਲਿਆਈਏ ਬਸ ਕੀ ਬਣੂਗਾ, ਪਹਿਲੀ ਹਿਸਾਬ ਲਾ ਲੈਂਦੇ ਨੇ।
ਹੂੰ।